ਹਾਂਜੀ, ਲੋਕ ਗੀਤ ਪ੍ਰੇਮੀਆਂ ਨੂੰ ਸਾਡੇ ਵੱਲੋਂ ਬੜੀ ਹੀ ਨਿਮਰਤਾ ਭਰੀ ਸਤਿ ਸ਼੍ਰੀ ਅਕਾਲ ਜੀ। ਲੋਕ ਗੀਤਾਂ ਦੀ ਲੜੀ ਦੇ ਵਿੱਚੋਂ ਇੱਕ ਬੜੀ ਸੋਹਣੀ ਵੰਨਗੀ ਤੁਹਾਡੇ ਰੂਬਰੂ ਕਰਦੇ ਹਾਂ। ਅੱਜ ਆਪਾਂ ਇਸ ਵੰਨਗੀ ਦਾ ਆਨੰਦ ਲਈਏ ਤੇ ਇਸ ਵੰਨਗੀ ਨੂੰ ਗਾਈਏ।
ਆਉਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਸ਼ੀਸ਼ੀ ਨੀ ਘੱਗਰੇ ਦਾ ਘੇਰ ਦੇਖ ਕੇ। ਥਾਣੇਦਾਰ ਨੇ ਕਚਹਿਰੀ ਬੰਦ ਕੀਤੀ ਨੀ ਘੱਗਰੇ ਦਾ ਘੇਰ ਦੇਖ ਕੇ। ਮਿੰਦੋ ਕੁੜੀ ਨੇ ਸੁੱਥਣ ਸਵਾਈ, ਕੁੰਦੇ ਚਾਰ ਰੱਖਦੀ, ਮਾਰੀ ਸ਼ੌਂਕ ਦੀ, ਮਾਰੀ ਸ਼ੌਂਕ ਦੀ ਨੀ ਹੱਥ 'ਚ ਰੁਮਾਲ ਰੱਖਦੀ, ਮਾਰੀ ਸ਼ੌਂਕ ਦੀ। ਆਉਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਮੇਥੇ ਨੀ ਅੱਖ ਨਾਲ ਗੱਲ ਕਰ ਗਈ। ਤੇਰੇ ਬੁੱਲ੍ਹ ਨਾ ਫਰਕਦੇ ਦੇਖੇ ਨੀ ਅੱਖ ਨਾਲ ਗੱਲ ਕਰ ਗਈ। ਛਿੰਦੋ ਕੁੜੀ ਨੇ ਸੁੱਥਣ ਸਵਾਈ, ਵਿੱਚ ਪਾ ਲਿਆ ਰੇਸ਼ਮੀ ਨਾਲਾ ਨੀ ਟੋਲੀ ਆਉਂਦੀ ਛੜਿਆਂ ਦੀ। ਨਾਲਾ ਟੰਗ ਲੈ ਘੁੰਗਰੂਆਂ ਵਾਲਾ ਨੀ ਟੋਲੀ ਆਉਂਦੀ ਛੜਿਆਂ ਦੀ। ਆਉਂਦੀ ਕੁੜੀਏ, ਜਾਂਦੀ ਕੁੜੀਏ, ਭੰਨ ਕਿੱਕਰਾਂ ਦੇ ਡਾਣੇ ਨੀ ਅੱਜ ਛੜੇ ਤੜਫਣਗੇ। ਪਾਏ ਦੇਖ ਕੇ ਬਹੂਆਂ ਦੇ ਬਾਣੇ ਨੀ ਅੱਜ ਛੜੇ ਤੜਫਣਗੇ। ਚਤਰੋ ਕੁੜੀ ਨੇ ਸੁੱਥਣ ਸਵਾਈ ਸੂਫ ਦੀ ਨੀ ਜਾਵੇ ਸ਼ੂਕਦੀ, ਜਾਵੇ ਸ਼ੂਕਦੀ, ਛੜੇ ਦੀ ਹਿੱਕ ਫੂਕਦੀ ਨੀ ਜਾਵੇ ਸ਼ੂਕਦੀ।
ਆਉਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਤਾਈਆਂ ਨੀ ਕੁੜਤੀ ਤੇ ਮੋਰਨੀਆਂ। ਨੀ ਤੂੰ ਛੜੇ ਪਟਣ ਨੂੰ ਪਾਈਆਂ ਨੀ ਕੁੜਤੀ ਤੇ ਮੋਰਨੀਆਂ। ਆਉਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਚਾਂਦੀ ਨੀ ਤੇਰੇ ਨਾਲੋਂ ਬਾਂਦਰੀ ਚੰਗੀ, ਜਿਹੜੀ ਨਿੱਤ ਮੁਕਲਾਵੇ ਜਾਂਦੀ ਨੀ ਤੇਰੇ ਨਾਲੋਂ ਬਾਂਦਰੀ ਚੰਗੀ। ਆਉਂਦੀ ਕੁੜੀਏ, ਜਾਂਦੀ ਕੁੜੀਏ, ਬੀਜ ਦੇ ਮੱਕੀ ਦੇ, ਵੱਢ ਆਲੂ ਨੀ ਪਹਿਰਾ ਆਇਆ ਕਲਯੁੱਗ ਦਾ। ਸੱਸਾਂ ਕੀਤੀਆਂ ਨੂੰਹਾਂ ਨੇ ਚਾਲੂ ਨੀ ਪਹਿਰਾ ਆਇਆ ਕਲਯੁੱਗ ਦਾ। ਆਉਂਦੀ ਕੁੜੀਏ, ਜਾਂਦੀ ਕੁੜੀਏ, ਸੱਚ ਦੇ ਬਚਨ ਹੁੰਦੇ ਗੂੜ੍ਹੇ ਬਈ ਸੱਗੀਆਂ ਨਿਲਾਮ ਹੋ ਗਈਆਂ। ਹੁਣ ਚੱਲ ਪਏ ਜਲੇਬੀ ਜੂੜੇ ਬਈ ਸੱਗੀਆਂ ਨਿਲਾਮ ਹੋ ਗਈਆਂ। ਆਉਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਪੇੜਾ ਨੀ ਅਸਾਂ ਕਿਹੜਾ ਨਿੱਤ ਆਵਣਾ। ਸਾਡਾ ਲੱਗਣਾ ਸਬੱਬ ਨਾਲ ਗੇੜਾ ਨੀ ਅਸਾਂ ਕਿਹੜਾ ਨਿੱਤ ਆਵਣਾ।